السلام علیکم۔ امید ਕਰਨੀ آں ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ۔ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਦਾਦੂ ਵਾਲੇ ਦੇ ਬਿਆਨ ਦਾ ਜਵਾਬ ਦੇ ਰਹੇ ਹੈਗੇ ਆ۔ ਕੀ ਕਹਿ ਰਹੇ ਆ ਇਹ, ਅਸੀਂ اج ਦੀ ਵੀਡੀਓ ਦੇ ਵਿੱਚ ਜਾਣਾਂਗੇ۔ ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ۔
ਜਦੋਂ ਤੂੰ ਸਾਰਿਆਂ ਤੇ ਟਿੱਪਣੀ ਕਰੂੰਗਾ, ਤੂੰ ਸਾਰਿਆਂ ਦਾ ਸਾਲਾ ਬਣੂੰਗਾ ਤੇ ਉਹ ਤੇਰੇ ਨਾਲ ਵਿਚਾਰ ਕਰ ਸਕਦੇ ਆ?
ਓਏ ਹੋਏ।
ਜਦੋਂ ਤੂੰ ਇਹ ਗੱਲ ਕਹੇਂਗਾ ਤਾਂ ਤੇਰੀ ਭਾਸ਼ਾ ਅੰਦਰ ਤੂੰ ਕਹਿ ਰਿਹਾ ਵੀ ਮਾਮੇ ਨਾ ਬਣ ਜਾਇਓ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਵਿਚਾਰਾਂ ਹੋਰ ਵੀ ਚੱਲਣਗੀਆਂ, ਵੀਡੀਓ ਬਣਨਗੀਆਂ, ਤੂੰ ਵੀ ਬਣਾਏਂਗਾ ਵਿਚਾਰ ਚਰਚਾ। ਥੋੜ੍ਹਾ ਜਿਹਾ ਭਾਸ਼ਾ ਨੂੰ ਸੰਕੋਚ ਕਰ, ਨਹੀਂ ਤੇ ਜਿਹੜੀ ਭਾਸ਼ਾ ਵਰਤੇਂਗਾ ਉਸੇ 'ਚ ਤੈਨੂੰ ਜਵਾਬ ਮਿਲੂਗਾ, ਟਿੱਟ ਫਾਰ ਟੈਟ ਹੋਊਗਾ।
ਤੇ ਮੈਂ ਤੁਹਾਨੂੰ ਅੱਜ ਵੀ ਇਹ ਗੱਲ ਕਹਿਣੀ ਚਾਹੁੰਦਾ, ਬਾਹਲਾ ਫੁਕਰਪੁਣੇ 'ਚ ਨਾ ਆਇਓ। ਅਸੀਂ ਜਿੱਤ ਗਏ, ਅਸੀਂ ਬੜੇ ਮਹਾਨ ਆ, ਫੁਕਰਪੁਣੇ 'ਚ ਨਾ ਆਇਓ।
ਜੇ ਉਹ ਪ੍ਰਚਾਰਕ ਜਾਂ ਉਹ ਡੇਰੇਦਾਰ ਲੋਕਾਂ ਦੇ ਚੜ੍ਹਾਵੇ ਦੇ ਉੱਤੇ ਆਪਣਾ ਗੁਜ਼ਰ ਬਸਰ ਕਰਦੇ ਤੇਰੇ ਕਹਿਣ ਅਨੁਸਾਰ, ਤਾਂ ਮੈਨੂੰ ਤੂੰ ਦੱਸ ਦੇ ਵੀ ਤੇਰੇ ਫਾਰਮ ਹਾਊਸ ਕਿੱਥੇ ਆ ਖਾਨਦਾਨੀ?
ਇਹ ਬਾਬੇ ਮਾਰਦੇ ਨੇ ਗੱਲਾਂ, ਜਿੱਦੇ ਸਾਡੇ ਵਾਲਾ ਨਾ ਕੋਈ ਐ ਸਾਹਮਣੇ ਦੀਵਾਨ ਦੇ ਇਹਨਾਂ ਦੇ ਬਹਿ ਜਾਂਦਾ ਜਾ ਕੇ, ਕਥਾ ਹੀ ਭੁੱਲ ਜਾਂਦੀ ਹੈ ਇਹਨਾਂ ਨੂੰ।
ਤੂੰ ਸੋਚਦਾ ਹੋਵੇਂਗਾ ਕਿ ਪਰਮੇਸ਼ਰ ਦਵਾਰ ਬੈਠ ਕੇ ਤੇ ਯੂਟਿਊਬ ਤੇ ਫੇਸਬੁੱਕ ਦੇ ਮਾਧਿਅਮ ਦੇ ਨਾਲ ਤੂੰ ਇਸ ਤਰ੍ਹਾਂ ਦਾ ਕੂੜ ਪ੍ਰਚਾਰ ਕਰ ਲੇਂਗਾ ਵੀ ਬਾਹਰੋਂ ਛੱਡ ਕੇ, ਇਹ ਤੈਨੂੰ ਕੂੜ ਪ੍ਰਚਾਰ ਤੇਰੇ ਡੇਰੇ 'ਚ ਬੈਠ ਕੇ ਵੀ ਨਹੀਂ ਕਰਨ ਦੇਣਾ। ਜੇ ਤੂੰ ਸੋਚਦਾ ਹੋਵੇਂ ਪਰਮੇਸ਼ਰ ਦਵਾਰ ਬੈਠ ਕੇ ਯੂਟਿਊਬ ਤੇ ਫੇਸਬੁੱਕ ਤੇ ਕੂੜ ਪ੍ਰਚਾਰ ਕਰ ਲੂੰਗਾ, ਗੁਰੂ ਕੇ ਪੰਥ ਖਾਲਸੇ ਨੇ ਤੈਨੂੰ ਇੱਥੇ ਵੀ ਨਹੀਂ ਕਰਨ ਦੇਣਾ।
ਇਹ ਦਾਦੂਵਾਲ ਵਰਗੇ ਜਿਹਦੇ ਆਨੰਦ ਕਾਰਜਾਂ ਉੱਤੇ ਬਿਆਸ ਵਾਲਾ ਬਾਬਾ ਆਉਂਦਾ ਹੈ, ਇਹਨਾਂ ਦੀਆਂ ਵੱਡਿਆਂ ਨਾਲ ਯਾਰੀਆਂ ਨੇ।
ਸਿੱਖ ਪ੍ਰਚਾਰਕ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਵੱਲੋਂ ਸਟੇਜਾਂ ਭਾਵੇਂ ਛੱਡ ਦਿੱਤੀਆਂ ਗਈਆਂ ਨੇ, ਪਰ ਇਸ ਦੇ ਬਾਵਜੂਦ ਵੀ ਭਾਈ ਢੱਡਰੀਆਂ ਵਾਲਿਆਂ ਵੱਲੋਂ ਗੁਰਦੁਆਰਾ ਪਰਮੇਸ਼ਰ ਦਵਾਰ ਵਿਖੇ ਮਹੀਨਾਵਾਰ ਦੀਵਾਨ ਸਜਾਏ ਜਾ ਰਹੇ ਨੇ। ਬੀਤੇ ਦਿਨੀਂ ਢੱਡਰੀਆਂ ਵਾਲਿਆਂ ਵੱਲੋਂ ਦੀਵਾਨ ਦੌਰਾਨ ਜਿੱਥੇ ਗੁਰਮਤਿ ਪ੍ਰਚਾਰ ਕੀਤਾ ਗਿਆ, ਉੱਥੇ ਹੀ ਢੱਡਰੀਆਂ ਵਾਲਿਆਂ ਦੇ ਨਿਸ਼ਾਨਿਆਂ ਤੇ ਟਕਸਾਲ ਅਤੇ ਭਾਈ ਦਾਦੂਵਾਲ ਵੀ ਰਹੇ। ਭਾਈ ਦਾਦੂਵਾਲ ਵੱਲੋਂ ਢੱਡਰੀਆਂ ਵਾਲਿਆਂ ਦੇ ਦੀਵਾਨ ਯੂਟਿਊਬ ਤੋਂ ਬੰਦ ਕਰਵਾਉਣ ਦੇ ਬਿਆਨ ਤੇ ਉਹਨਾਂ ਨੇ ਤਿੱਖੀ ਪ੍ਰਤੀਕਿਰਿਆ ਜ਼ਾਹਰ ਕੀਤੀ ਹੈ। ਢੱਡਰੀਆਂ ਵਾਲਿਆਂ ਨੇ ਖਦਸ਼ਾ ਜਤਾਇਆ ਕਿ ਹੋ ਸਕਦਾ ਹੈ ਵਿਰੋਧੀ ਧਿਰਾਂ ਗੁਰਦੁਆਰਾ ਪਰਮੇਸ਼ਰ ਦਵਾਰ ਵਿੱਚ ਉਹਨਾਂ ਦੀਆਂ ਸਟੇਜਾਂ ਬੰਦ ਕਰਵਾ ਦੇਣ ਜਾਂ ਫਿਰ ਉਹਨਾਂ ਨੂੰ ਚੁਕਵਾ ਦਿੱਤਾ ਜਾਵੇ।
ਭੁੱਲ ਜੋ ਵੀ ਇੱਥੇ ਗੱਲ ਨਿਬੜ ਗਈ, ਇੱਥੇ ਗੱਲ ਨਿਬੜ ਗਈ, ਨਿਬੜੀ ਨਹੀਂ। ਬਾਬੇ ਦਾਦੂਵਾਲ ਦਾ ਬਿਆਨ ਸੁਣਿਆ ਸੀ ਇੱਕ, ਉਹ ਪਤਾ ਕੀ ਕਹਿੰਦਾ? ਕਹਿੰਦਾ, ਢੱਡਰੀਆਂ ਵਾਲਿਆ ਭੁੱਲ ਜਾ, ਤੂੰ ਪਰਮੇਸ਼ਰ ਦਵਾਰ ਵੀ ਦੀਵਾਨ ਲਾ ਲੇਂਗਾ, ਅਸੀਂ ਇੱਥੇ ਵੀ ਨਹੀਂ ਲੱਗਣ ਦੇਣਾ। ਖਾਲਸੇ ਨੇ ਇੱਥੇ ਵੀ ਨਹੀਂ ਲੱਗਣ ਦੇਣਾ। ਅਸੀਂ ਯੂਟਿਊਬਾਂ ਤੇ ਵੀ ਪ੍ਰਚਾਰ ਨਹੀਂ ਹੋਣ ਦੇਣਾ। ਕੱਲ੍ਹ ਨਿਹੰਗ ਸਿੰਘਾਂ ਦਾ ਵੀ ਇੱਕ ਬਿਆਨ ਮੈਂ ਪੜ੍ਹਿਆ। ਅਕਾਲ ਤਖਤ ਸਾਹਿਬ ਤੇ ਜਾ ਕੇ ਕੁਝ ਜਥੇਬੰਦੀਆਂ ਦੇ ਬੰਦਿਆਂ ਨੇ ਸਟੇਟਮੈਂਟ ਦਿੱਤੀ, ਜਿਹੜਾ ਨਹੀਂ ਆਉਂਦਾ ਅਸੀਂ ਚੱਕ ਕੇ ਵੀ ਲੈ ਆਵਾਂਗੇ।
ਤੇ ਆਉਣ ਵਾਲਾ ਸਮਾਂ, ਮੈਂ ਤੁਹਾਨੂੰ ਕਿਹਾ ਸੀ ਇੱਕ ਦਿਨ, ਹਰ ਸਟੇਜ ਤੇ ਮੈਂ ਪਿਛਲੇ 1 ਸਾਲ 'ਚ ਬੋਲਿਆ ਵੀ ਸਟੇਜਾਂ ਸਦਾ, ਮੈਂ ਜਿੱਥੇ ਜਿੱਥੇ ਐਤਕੀ ਦੀਵਾਨ ਲਾਏ ਸੀ ਨਾ ਪਿਛਲੇ ਸਾਲ 19 'ਚ, ਮੈਂ ਹਰੇਕ ਥਾਂ ਤੇ ਕਹਿ ਕੇ ਆਇਆ, ਇਸ ਸਾਲ ਆਇਆ, ਅਗਲੀ ਵਾਰੀ ਪਤਾ ਨਹੀਂ ਆਊਂ ਕਿ ਨਹੀਂ, ਇਸ ਸਾਲ ਆਇਆ, ਅਗਲੀ ਵਾਰੀ ਪਤਾ ਨਹੀਂ ਆਊਂ। ਮੈਂ ਹਰ ਥਾਂ ਤੇ ਬੋਲਿਆ। ਤੇ ਮੈਂ ਤੁਹਾਨੂੰ ਅੱਜ ਵੀ ਇਹ ਗੱਲ ਕਹਿਣੀ ਚਾਹੁੰਦਾ, ਬਾਹਲਾ ਫੁਕਰਪੁਣੇ 'ਚ ਨਾ ਆਇਓ, ਅਸੀਂ ਜਿੱਤ ਗਏ, ਅਸੀਂ ਬੜੇ ਮਹਾਨ ਆ, ਫੁਕਰਪੁਣੇ 'ਚ ਨਾ ਆਇਓ। ਹੋ ਸਕਦਾ ਹੈ ਸਾਡੀ ਆਹ ਸਟੇਜ ਵੀ ਨਾ ਰਵੇ, ਤੇ ਇਹ ਵੀ ਹੋ ਸਕਦਾ ਹੈ ਚੱਕ ਕੇ ਇਹ ਬੰਦੇ ਸਾਨੂੰ ਲੈ ਕੇ ਜਾਣ। ਇੱਥੇ ਤੱਕ ਆਪਣੇ ਮਾਈਂਡ ਦੀ ਤਿਆਰੀ ਰੱਖਿਓ। ਇਹ daduwal ਵਰਗੇ ਜਿਹਦੇ ਆਨੰਦ ਕਾਰਜਾਂ ਉੱਤੇ ਬਿਆਸ ਵਾਲਾ ਬਾਬਾ ਆਉਂਦਾ ਹੈ, ਇਹਨਾਂ ਦੀਆਂ ਵੱਡਿਆਂ ਨਾਲ ਯਾਰੀਆਂ ਨੇ ਬੜੇ ਬੜੇ। ਜਿੱਥੇ ਆਪਾਂ ਐ ਨਾ ਸਮਝੋ, ਜਿੱਦਣ ਇਹ ਆਪਣੀ ਆਈ ਤੇ ਆਉਂਦੇ ਨੇ ਨਾ ਜਥੇਦਾਰ, ਸਾਰਾ ਮੀਡੀਆ ਆਪਣੇ ਹੱਕ 'ਚ ਭੁਗਤਾਉਂਦੇ ਆ। ਵੱਡੇ ਵੱਡੇ ਚੈਨਲ ਨੇ ਅਗਲਿਆਂ ਦੇ, ਬੜੀ ਤਾਕਤ ਦੇ ਮਾਲਕ ਨੇ। ਆਪਣੇ ਆਪ ਤੇ, ਆਪਣੀ ਸੋਚ ਤੇ ਮਾਣ ਕਰੋ, ਪਰ ਛੋਟਾ ਨਾ ਸਮਝੋ ਵੀ ਖੇਡ ਹੀ ਹੈ ਕਿਤੇ, ਇਹ ਮਜ਼ਾਕ ਹੈ ਕਿਤੇ, ਹਾਸਾ ਹੈ ਕਿਤੇ, ਐਦਾਂ ਨਹੀਂ। ਤਾਂ ਕਰਕੇ ਹੌਸਲਾ ਰੱਖਣਾ, ਰਹਿਣਾ ਕਾਇਮ ਹੈ, ਪਰ ਤਿਆਰੀ ਸੁਣਿਓ ਬਾਅਦ ਚ ਬਾਪੂ ਜੀ, ਬਾਅਦ ਚ ਕਦੇ। ਸੁਣੋ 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 ਸੁਣਿਓ, ਆਪਾਂ ਨਾ ਇਸ ਗੱਲ ਦਾ ਖਿਆਲ ਰੱਖਿਓ, ਆਪਣੇ ਆਪ ਨੂੰ ਕਾਇਮ ਰੱਖਣਾ ਹੈ। ਤੇ ਪਤਾ ਰੱਖਣਾ ਕਿੱਥੇ ਹੈ, ਕਿੱਥੇ ਰੱਖਣਾ, ਵੀ ਸਾਡੀ ਸੋਚ ਨਾ ਜਾਵੇ, ਸਭ ਕੁਝ ਜਾਂਦਾ ਜਾਵੇ। ਸਾਡੇ ਵਿਚਾਰ, ਅਸੀਂ ਜਿੱਥੇ ਖੜੇ ਆ ਸਟੈਂਡ ਰੱਖੀਏ, ਖੜੇ ਰਹੀਏ। ਸਾਡਾ ਖੜਨਾ ਜ਼ਰੂਰੀ ਹੈ, ਪਰਮੇਸ਼ਰ ਦਵਾਰ ਜ਼ਰੂਰੀ ਨਹੀਂ, ਸਟੇਜਾਂ ਜ਼ਰੂਰੀ ਨਹੀਂ, ਸਾਡਾ ਖੜਨਾ ਜ਼ਰੂਰੀ ਹੈ। ਜਿਹੜੀਆਂ ਗੱਲਾਂ ਕਰਦੇ ਸੀ ਉਹਨਾਂ ਗੱਲਾਂ ਤੇ ਖੜੇ ਰਹਿਣਾ, ਡਿੱਗੀਏ ਨਾ, ਡੋਲੀਏ ਨਾ, ਆਪਣੇ ਆਪ ਨੂੰ ਕਾਇਮ ਰੱਖੀਏ।
daduwal ਨੂੰ ਜਵਾਬ
ਤੇ ਇਹ ਵੀ ਚੇਤਾ ਰੱਖੋ, ਸਾਡਾ ਵਿਰੋਧ ਗੁਰੂ ਸਾਹਿਬ ਦਾ ਮਜ਼ਾਕ ਉਡਾਉਣਾ ਨਹੀਂ, ਸਾਡਾ ਮਸਲਾ ਗੱਪੀਆਂ ਕਰਕੇ ਜਿਹੜਾ ਸਿੱਖਾਂ ਦਾ ਮਜ਼ਾਕ ਉੱਡਦਾ ਹੈ, ਉਹਨਾਂ ਨਾਲ ਵਿਰੋਧ ਹੈ ਸਾਡਾ। ਸੁਣੋ, ਅਸੀਂ ਚਾਹੁੰਦੇ ਹਾਂ ਗੁਰੂ ਸਾਹਿਬ ਦੀ ਐਦਾਂ ਦੀ ਕਲੀਅਰ ਪਿਕਚਰ ਲੋਕਾਂ ਸਾਹਮਣੇ ਹੋਵੇ ਵੀ ਸਾਡੇ ਗੁਰੂ ਸਾਹਿਬ ਵੱਲ ਕੋਈ ਉਂਗਲ ਨਾ ਕਰ ਸਕੇ।
ਇਸ ਦੌਰਾਨ ਭਾਈ ਢੱਡਰੀਆਂ ਵਾਲਿਆਂ ਨੇ ਭਾਈ daduwal ਦਾ ਜੰਮ ਕੇ ਮਜ਼ਾਕ ਵੀ ਉਡਾਇਆ। ਉਹਨਾਂ ਕਿਹਾ ਕਿ ਭਾਈ daduwal ਸੰਗਤਾਂ ਨੂੰ ਭੇਡਾਂ ਦੱਸਦੇ ਨੇ, ਪਰ ਜਦੋਂ ਇਹੀ ਸੰਗਤਾਂ ਉਹਨਾਂ ਦੇ ਦੀਵਾਨਾਂ ਵਿੱਚ ਚਲੀਆਂ ਜਾਂਦੀਆਂ ਨੇ ਤਾਂ ਭਾਈ daduwal ਵਰਗਿਆਂ ਨੂੰ ਕਥਾ ਤੱਕ ਵੀ ਭੁੱਲ ਜਾਂਦੀ ਏ।
ਕੱਲ ਬਾਬੇ daduwal ਨੇ ਕਿਹਾ, ਉੱਥੇ ਇੰਟਰਵਿਊ ਚੱਲਦੀ ਸੀ ਬਾਹਰ, ਉਹ ਕਹਿੰਦਾ ਇਕੱਠ ਦਾ ਕੀ ਹੈ, ਇਕੱਠ ਤੇ ਸਰਸੇ ਵਾਲੇ ਦੇ ਬਹੁਤ ਸੀ, ਇਕੱਠ ਤੇ ਬਾਪੂ ਆਸਾ ਰਾਮ ਦੇ ਬਹੁਤ ਸੀ। ਪਰ ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਜਿਹੜਾ ਸਾਡਾ ਇਕੱਠ ਹੈ ਨਾ ਸਾਡਾ, ਇਹਦੇ ਚੋਂ ਅੱਧੇ ਅੱਧੇ ਉਹ ਨੇ ਜਿਹੜੇ ਕਥਾਵਾਚਕਾਂ ਨੂੰ ਵਾਹਣੇ ਪਾ ਲੈਣਗੇ ਵੀ ਝੂਠ ਬੋਲਦਾ। ਇਹ ਐ ਤਿੱਖੀਆਂ ਕਲਮਾਂ ਨੇ, ਸਭ ਸਮਝਦੇ ਨੇ। ਇਹਨਾਂ ਸਾਹਮਣੇ ਨਾ ਉਹਦੀ ਰੋਂਗ ਨੰਬਰ ਦਾ ਪਤਾ ਲੱਗ ਜਾਂਦਾ ਵੀ ਝੂਠ ਬੋਲਦਾ, ਇੰਨੇ ਤੇਜ਼ ਨੇ।
Wrong number.
ਇਹ ਐ ਇਕੱਠ ਨਹੀਂ ਵੀ ਐਦਾਂ ਮੰਨ ਲਓ ਵੀ ਇਕੱਠ, ਇਹ ਤੇ ਭੇਡਾਂ ਹੀ ਦੱਸਦੇ ਸਾਨੂੰ। ਅਗਲਾ ਕਹਿੰਦਾ ਭੇਡਾਂ ਤੇ ਕਹਿਣਾ, ਪਰ ਚਲੋ ਸ਼ਬਦ ਓਪਰਾ ਜਿਹਾ ਲੱਗਦਾ, ਮੁੰਨ ਕੇ ਵਿਖਾ ਫੇਰ ਮੰਨੀਏ, ਫੇਰ ਮੰਨੀਏ ਤੈਨੂੰ। ਤੂੰ ਜਿਵੇਂ ਦੁਨੀਆ ਨੂੰ, ਤੁਸੀਂ ਭੇਡਾਂ ਨੂੰ ਮੁੰਨਦੇ ਫਿਰਦੇ ਨਾ, ਲੁੱਟਦੇ ਫਿਰਦੇ ਆ, ਸਾਡੇ ਵਾਲਿਆਂ ਨੂੰ ਲੁੱਟ ਕੇ ਵਿਖਾ, ਇਹਨਾਂ ਦੇ ਜਵਾਬ ਦੇ ਕੇ ਵਿਖਾ। ਇਹ ਬਾਬੇ ਮਾਰਦੇ ਨੇ ਗੱਲਾਂ, ਜਿੱਦੇ ਸਾਡੇ ਵਾਲਾ ਨਾ ਕੋਈ ਐ ਸਾਹਮਣੇ ਦੀਵਾਨ ਦੇ ਇਹਨਾਂ ਦੇ ਬਹਿ ਜਾਂਦਾ ਜਾ ਕੇ, ਕਥਾ ਹੀ ਭੁੱਲ ਜਾਂਦੀ ਹੈ ਇਹਨਾਂ ਨੂੰ, ਕਥਾ ਹੀ ਭੁੱਲ ਜਾਂਦੀ ਹੈ ਵੀ ਆਹ ਬੈਠਾ ਸਾਹਮਣੇ। ਅੱਧਾ ਦੀਵਾਨ ਫਿਰ ਉਹ ਸਫਾਈਆਂ ਦੇਣ ਤੇ ਲਾ ਦਿੰਦਾ, ਸ਼ੰਕਾ ਨਾ ਕਰਿਆ ਜੇ। ਅੱਧਾ ਦੀਵਾਨ ਉਹਦਾ ਸਫਾਈਆਂ ਤੇ ਹੀ ਲੰਘ ਜਾਂਦਾ। ਮੈਂ ਗੱਲ ਕਰਨ ਲੱਗਾ ਵਾਂ, ਸ਼ੰਕਾ ਨਾ ਕਰਿਆ ਜੇ, ਉਹਨੂੰ ਪਤਾ ਵੀ ਸ਼ੰਕੇ ਕਰਨਗੇ।
ਕੋਈ ਸ਼ੱਕ ਹੈ।
ਇਹ ਬੰਦੇ ਤੇਜ਼ ਨੇ ਸਾਰੇ। ਇੱਕ ਬੰਦਾ ਬਹਿ ਜੇ ਉਹਦੀ ਕਥਾ ਅੱਧੀ ਰੁਲ ਜਾਂਦੀ ਹੈ। ਇੰਨੇ ਤੇਜ਼ ਨੇ, ਐਡੇ ਕਮਲੇ ਨਹੀਂ। ਇਹ ਠੀਕ ਹੈ ਗੱਲ ਸਮਝ ਸਮਝ ਕੇ ਬੰਦੇ ਦਾ ਦਿਮਾਗ ਚੱਲ ਪੈਂਦਾ ਵੀਰੋ। ਗੱਡੀ ਇੱਕ ਵਾਰੀ ਧੱਕਾ ਨਾ ਦੇ ਕੇ ਸਟਾਰਟ ਕਰ ਦਿਓ, ਫਿਰ ਥੋੜਾ ਰੁਕਦੀ ਕਿਤੇ। ਇਹ ਸਟਾਰਟ ਹੋ ਗਏ ਐ, ਇਹ ਰੁਕਣ ਵਾਲੇ ਹੈ ਨਹੀਂ।
ਢੱਡਰੀਆਂ ਵਾਲੇ ਇੱਥੇ ਹੀ ਨਹੀਂ ਰੁਕੇ। ਉਹਨਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜੇਬ ਵਿੱਚੋਂ ਨਿਕਲਿਆ ਜਥੇਦਾਰ ਕਹਿ ਕੇ ਸੰਬੋਧਨ ਕੀਤਾ ਹੈ। ਉਹਨਾਂ ਕਿਹਾ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਨਹੀਂ ਲਾ ਰਹੇ, ਸਗੋਂ ਜਥੇਦਾਰਾਂ ਦੀ ਸੱਚਾਈ ਲੋਕਾਂ ਅੱਗੇ ਰੱਖ ਰਹੇ ਨੇ। ਉਹਨਾਂ ਦੋਸ਼ ਲਾਇਆ ਕਿ ਜਥੇਦਾਰ ਭਾਈ ਹਰਪ੍ਰੀਤ ਸਿੰਘ ਇੱਕ ਧਿਰ ਯਾਨੀ ਕਿ ਟਕਸਾਲ ਦਾ ਪੱਖ ਪੂਰ ਰਹੇ ਨੇ। ਉਹਨਾਂ ਫਿਰ ਤੋਂ ਦੁਹਰਾਇਆ ਕਿ ਉਹਨਾਂ ਨੂੰ ਪੰਥ ਵਿੱਚੋਂ ਛੇਕੇ ਜਾਣ ਦਾ ਕੋਈ ਡਰ ਨਹੀਂ ਹੈ।
ਸੁਣੋ ਵੀਰੋ, ਇਹ ਝੂਠ ਤੇ ਕੋਈ ਨਹੀਂ, ਜੇਬਾਂ ਚੋਂ ਨਿਕਲੇ ਕਿ ਨਹੀਂ, ਵੱਡਿਆਂ ਡੇਰਿਆਂ ਤੇ ਚੌਂਕੀਆਂ ਭਰਦੇ ਕਿ ਨਹੀਂ, ਝੂਠ ਤੇ ਕੋਈ ਨਹੀਂ। ਪਤਾ ਕੀ ਕਹਿਣਗੇ? ਅਕਾਲ ਤਖਤ ਨਾਲ ਮੱਥਾ ਲਾਉਂਦੇ ਐ। ਓਏ ਤੁਹਾਡਾ ਸੱਚ ਦੱਸਦੇ ਐ, ਇਹ ਅਕਾਲ ਤਖਤ ਨਾਲ ਮੱਥਾ ਨਹੀਂ। ਜਥੇਦਾਰ ਸਿੰਘ ਸਾਹਿਬ ਕਹਿਣਗੇ ਅਕਾਲ ਤਖਤ ਦੀ ਮਾਣ ਮਰਿਆਦਾ ਬਹਾਲ ਕਰਾਉਣੀ ਹੈ, ਕਾਇਮ ਕਰਨਾ ਹੈ। ਇਹ ਦੱਸੋ ਵੀ ਖਰਾਬ ਕਿਹਨੇ ਕੀਤੀ ਹੈ? ਤੁਹਾਡਿਆਂ ਜਥੇਦਾਰਾਂ ਨੇ ਕੀਤੀ ਹੈ।
ਸਹੀ ਗੱਲ ਹੈ।
ਮੁੱਲ ਪਾਏ ਐ, ਮੁੱਲ ਉਹਨਾਂ ਨੇ ਕੀਤੀ ਐ ਖਰਾਬ। ਲੋਕੀ ਕਿਉਂ ਤੁਹਾਡੇ ਸਿਸਟਮ ਤੇ ਸਵਾਲ ਚੁੱਕਣ ਲੱਗੇ ਐ? ਤੁਹਾਡੀਆਂ ਗਲਤੀਆਂ ਕਰਕੇ। ਜੇ ਸਹੀ ਹੁੰਦੇ, ਸਹੀ ਚੱਲਦੇ, ਕਿਉਂ ਕੋਈ ਉਂਗਲ ਕਰਦਾ? ਜਥੇਦਾਰ ਨੂੰ ਏਦਾਂ ਕਿਵੇਂ ਕਹਿ ਸਕਦਾ ਵੀ ਸਾਹਮਣੇ ਮੇਰੇ ਨਾਲ ਬਹਿ ਕੇ ਗੱਲ ਕਰੋ? ਮੈਂ ਤੇ ਬੇਨਤੀ ਕੀਤੀ ਚੈਨਲ ਤੇ ਆਉਣ ਲਈ। ਤੇ ਬਾਬਾ ਧੁੰਮਾ ਜੀ ਦਾ ਬਿਆਨ ਆਇਆ, ਅਖੇ ਸਿੰਘ ਸਾਹਿਬ ਜੀ ਦਾ ਸਤਿਕਾਰ ਹੈ, ਸਿੰਘ ਸਾਹਿਬ ਦਾ ਰੁਤਬਾ ਬੜਾ ਵੱਡਾ, ਕੋਈ ਬੰਦਾ ਐਂ ਕਹਿ ਨਹੀਂ ਸਕਦਾ। ਬਾਬਾ ਜਰਨੈਲ ਸਿੰਘ ਦੀ ਇੱਕ ਆਡੀਓ ਘੁੰਮਦੀ ਹੈ ਸਿੰਘ ਸਾਹਿਬਾਂ ਬਾਰੇ। ਕਦੋਂ ਦੀ ਹੈ ਭਲਾ ਉਹ? 84 ਤੋਂ ਪਹਿਲਾਂ ਦੀ, 83, 83, 84 ਦੇ ਨੇੜੇ, ਨਹੀਂ, 84 ਦੀ ਹੈ ਮੇਰਾ ਖਿਆਲ, ਕਿਉਂਕਿ ਜੂਨ ਚ ਹੋਇਆ। 84 ਦੇ ਵਿੱਚ ਆਡੀਓ ਹੈ ਇੱਕ। ਤੇ ਬਾਬਾ ਜਰਨੈਲ ਸਿੰਘ ਹੋਣੀਂ ਕਹਿੰਦੇ ਆ, ਉਹ ਹੈੱਡ ਗ੍ਰੰਥੀ ਨੇ ਝੂਠ ਬੋਲਿਆ, ਸਿੰਘ ਸਾਹਿਬ ਨੇ ਝੂਠ ਬੋਲਿਆ, ਜਥੇਦਾਰਾਂ ਨੇ ਝੂਠ ਬੋਲਣ ਦਾ ਠੇਕਾ ਲੈ ਲਿਆ। ਤੁਹਾਨੂੰ ਮਰਤਬਾ ਦੇਤਾ ਝੂਠ ਬੋਲਣ ਦਾ ਕਿਸੇ ਨੇ? ਇਹ ਬਾਬਾ ਜਰਨੈਲ ਸਿੰਘ ਹੋਣੀਂ ਕਹਿੰਦੇ ਆ, ਸਿੱਧੀ ਗੱਲ ਕਰਦੇ ਆ। ਤੇ ਅੱਜ ਜਿਹੜਾ ਬਾਬਾ ਅੱਜ ਵਾਲਾ, ਉਹ ਕਹਿੰਦਾ ਇਹਨਾਂ ਨੂੰ ਕੋਈ ਕੁਝ ਕਹਿ ਨਹੀਂ ਸਕਦਾ, ਕਿਉਂਕਿ ਹੁਣ ਤੇਰੇ ਵੱਲ ਨੇ। ਆਖੋ ਸਤਨਾਮ। ਇਹ ਤੇਰੇ ਵੱਲ ਨੇ, ਆਪੇ ਹੀ ਨਹੀਂ ਕਹਿ ਸਕਦਾ ਕੋਈ। ਇੱਕ ਧਿਰ ਦਾ ਪੱਖ ਪੂਰਦੇ ਨੇ। ਵੀਰੋ, ਕਰ ਦੇਣਗੇ ਜੇ ਫੈਸਲਾ ਤੇ ਕਰ ਦੇਣ। ਕੀ ਕਰਨਗੇ? ਵੀ ਇਹ ਨਹੀਂ ਜੀ ਸਿੱਖ, ਸਾਨੂੰ ਪਤਾ ਅਸੀਂ ਸਿੱਖ ਹੈਗੇ ਆ ਕਿ ਨਹੀਂ, ਕਿੱਦਾਂ ਦੇ ਸਿੱਖ ਸਾਨੂੰ ਪਤਾ, ਅਸੀਂ ਕਿੱਦਾਂ ਦੇ ਆ ਸਾਨੂੰ ਪਤਾ, ਸਾਡਾ ਪਿਆਰ ਕਿੰਨਾ ਸਾਨੂੰ ਪਤਾ, ਸਾਨੂੰ ਪਤਾ ਅਸੀਂ ਕਿੱਦਾਂ ਦੇ।
ਦੱਸ ਦਈਏ ਕਿ ਬੀਤੇ ਦਿਨੀਂ ਭਾਈ ਦਾਦੂਵਾਲ ਵੱਲੋਂ ਇੱਕ ਵੀਡੀਓ ਪਾ ਕੇ ਚੇਤਾਵਨੀ ਦਿੱਤੀ ਗਈ ਸੀ ਕਿ ਉਹਨਾਂ ਵੱਲੋਂ ਭਾਈ ਢੱਡਰੀਆਂ ਵਾਲਿਆਂ ਨੂੰ ਗੁਰਦੁਆਰਾ ਪਰਮੇਸ਼ਰ ਦਰਬਾਰ ਜਾਂ ਫਿਰ YouTube ਤੇ ਦੀਵਾਨ ਲਾ ਕੇ ਪ੍ਰਚਾਰ ਨਹੀਂ ਕਰਨ ਦਿੱਤਾ ਜਾਵੇਗਾ। ਉਹਨਾਂ ਭਾਈ ਢੱਡਰੀਆਂ ਵਾਲਿਆਂ ਨੂੰ ਟੀਵੀ ਤੇ ਆ ਕੇ ਖੁੱਲ੍ਹੀ ਬਹਿਸ ਦਾ ਸੱਦਾ ਵੀ ਦਿੱਤਾ ਸੀ, ਜਿਸ ਦੇ ਜਵਾਬ ਵਿੱਚ ਹੁਣ ਢੱਡਰੀਆਂ ਵਾਲਿਆਂ ਵੱਲੋਂ ਭਾਈ ਦਾਦੂਵਾਲ ਨੂੰ ਮੋੜਵੇਂ ਜਵਾਬ ਦਿੱਤੇ ਗਏ ਨੇ। ਹੁਣ ਦੇਖਣਾ ਹੀ ਹੈ ਕਿ ਹੁਣ ਭਾਈ ਦਾਦੂਵਾਲ ਢੱਡਰੀਆਂ ਵਾਲਿਆਂ ਦੇ ਇਲਜ਼ਾਮਾਂ ਅਤੇ ਜਵਾਬਾਂ ਦਾ ਕਿਹੋ ਜਿਹਾ ਜਵਾਬ ਦੇਣਗੇ। ਬਿਊਰੋ ਰਿਪੋਰਟ, ਪੰਜਾਬੀ ਲੋਕ ਚੈਨਲ।
ਵੀਰੋ, ਤੁਸੀਂ ਸਾਰੇ ਜਾਣਦੇ ਹੀ ਏ ਕਿ ਜਿਹੜਾ ਪਿਛਲੇ ਦਿਨੋਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਉੱਤੇ ਇੱਕ ਮਾਮਲਾ ਪਾਇਆ ਜਾ ਰਿਹਾ ਸੀਗਾ, ਜਿਹੜਾ ਕਿ ਬਹੁਤ ਜ਼ਿਆਦਾ ਸਰਗਰਮ ਰਿਹਾ, ਕਾਂਟ ਦਾ ਲੜਕੀ ਵਾਲਾ ਜਿਹੜਾ ਮਾਮਲਾ ਸੀਗਾ, ਉਹਨੂੰ ਲੈ ਕੇ ਹੁਣ ਉਹਨਾਂ ਨੇ ਸਟੇਜਾਂ ਦੇ ਉੱਤੇ ਪ੍ਰਚਾਰ ਕਰਨਾ ਜਿਹੜਾ ਵਾ ਬੰਦ ਕੀਤਾ ਹੈ, ਪਰ ਪਰਮੇਸ਼ਵਰ ਦਰਬਾਰ ਦੇ ਵਿੱਚ ਜਿਹੜਾ ਮੰਥਲੀ ਉਹਨਾਂ ਦਾ ਪ੍ਰਚਾਰ ਹੈ ਉਹ ਹੋ ਰਿਹਾ ਹੈਗਾ ਵੈ। ਉਹਦੇ ਵਿੱਚ ਉਹਨਾਂ ਨੇ ਇਸ ਦਫਾ ਨਿਸ਼ਾਨੇ ਦੇ ਉੱਤੇ ਦਾਦੂ ਵਾਲੇ ਤੇ ਬਿਆਸ ਦੇ ਬਾਬਾ ਜੀ ਨੂੰ ਰੱਖਿਆ। ਉਹਨਾਂ ਦਾ ਇਹ ਕਹਿਣਾ ਸੀਗਾ ਕਿ ਇਹਨਾਂ ਦੇ ਲਿੰਕਸ ਜਿਹੜੇ ਹੈ ਉਹ ਬਹੁਤ ਵੱਡੇ ਵੱਡੇ ਲੋਕਾਂ ਦੇ ਨਾਲ ਹੈਗੇ ਹੈ, ਇਹ ਕੁਛ ਵੀ ਕਰ ਸਕਦੇ ਹੈਗੇ ਆ। ਤੁਸੀਂ ਆਪਣੇ ਆਪ ਨੂੰ ਜ਼ਿਹਨੀ ਤੌਰ ਤੇ ਤਿਆਰ ਰੱਖਣਾ ਹੈਗਾ ਵੈ, ਆਪਣੀ ਸੋਚ ਜਿਹੜੀ ਹੈ ਉਹਨੂੰ ਪੋਜ਼ੀਟਿਵ ਰੱਖਣਾ ਹੈ, ਫੁਕਰਪੁਣੇ ਦੇ ਵਿੱਚ ਨਹੀਂ ਆਉਣਾ, ਹੰਕਾਰ 'ਚ ਨਹੀਂ ਆਉਣਾ ਹੈਗਾ।
ਜੋ ਮਰਜ਼ੀ ਹੋਵੇ, ਜੋ ਅਸੀਂ ਪ੍ਰਚਾਰ ਕਰਨੇ ਆ, ਅਸੀਂ ਉਸ ਦੇ ਉੱਤੇ ਸਟੈਂਡ ਰਹਿਣਾ ਹੈਗਾ ਵੈ। ਬਸ ਇਹ ਚੀਜ਼ ਆਪਣੇ ਜ਼ਿਹਨ ਵਿੱਚ ਰੱਖਣੀ ਹੈਗੀ ਹੈ। ਉਹਨ੍ਹਾਂ ਨੇ ਦੱਸਿਆ ਕਿ ਮੈਂ ਪਿਛਲੇ ਸਾਲ ਜਿੱਥੇ ਵੀ ਪ੍ਰਚਾਰ ਕੀਤਾ ਸੀਗਾ, ਮੈਂ ਨਾਲ ਇਹ ਗੱਲ ਕਹੀ ਸੀ ਕਿ ਪਤਾ ਨਹੀਂ ਅਗਲੀ ਦਫਾ ਇੱਥੇ ਆ ਹੋਣਾ ਕਿ ਨਹੀਂ ਆ ਹੋਣਾ, ਕਿਉਂਕਿ ਉਹ ਜਾਣਦੇ ਹੈਗੇ ਇਹਨਾਂ ਸਾਰਿਆਂ ਦੇ ਬਾਰੇ ਕਿ ਮੀਡੀਆ ਜਿਹੜਾ ਇਹਨਾਂ ਦੇ ਹੱਥ ਦੇ ਵਿੱਚ ਹੈਗਾ ਵੈ, ਇਹ ਹਰ ਚੀਜ਼ ਨੂੰ ਜਿਹੜਾ ਵੈ ਉਹ ਆਪਣੇ ਹਿਸਾਬ ਨਾਲ ਬਿਆਨ ਕਰਦੇ ਹੈਗੇ ਆ। ਜੋ ਇਹਨਾਂ ਦੇ ਹੱਕ 'ਚ ਹੁੰਦੀ ਹੈ, ਉਹਨੂੰ ਇਹ ਵਧਾ ਚੜ੍ਹਾ ਕੇ ਬਿਆਨ ਕਰਦੇ ਆ ਤੇ ਜਿਹੜੀ ਇਹਨਾਂ ਦੇ ਖਿਲਾਫ ਹੁੰਦੀ ਹੈ, ਉਹਨੂੰ ਇਹ ਹੋਰ ਨੈਗੇਟਿਵ ਦਿਖਾ ਕੇ ਬਿਆਨ ਕਰਦੇ ਹੈਗੇ, ਉਹਦਾ ਇਮੇਜ ਖਰਾਬ ਕਰਦੇ ਹੈਗੇ ਆ। ਬਸ ਤੁਸੀਂ ਆਪਣੀ ਸੋਚ ਜਿਹੜੀ ਆ ਉਹਨੂੰ ਪੋਜ਼ੀਟਿਵ ਰੱਖਣਾ ਹੈ ਤੇ ਜਿਸ ਦਾ ਅਸੀਂ ਪ੍ਰਚਾਰ ਕਰਨੇ ਉਸ ਦੇ ਉੱਤੇ ਅਸੀਂ ਕਾਇਮ ਰਹਿਣਾ ਹੈਗਾ ਵਾ, ਉੱਥੋਂ ਅਸੀਂ ਡਗਮਗਾਉਣਾ ਨਹੀਂ ਹੈਗਾ। ਬਾਕੀ ਵੀਰੋ, ਤੁਸੀਂ ਵੀਡੀਓ ਦੇ ਬਾਰੇ ਕੀ ਰਾਏ ਰੱਖਦੇ ਹੋ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।